ਤੋਂ ਪੱਚੀ ਸਾਲ ਪਹਿਲਾਂ ਮਾਤਾ ਨਾਲ ਵਿਆਹ ਕਰਾਇਆ ਸੀ, ਮਹਾਰਾਸ਼ਟਰ ਤੋਂ ਲੈ ਕੇ ਆਇਆ ਸੀ ਬਾਪੂ ਵਿਆਹ ਕੇ। ਇੱਕ ਬਚਨ, ਇੱਕ ਵਾਅਦਾ ਕਰਕੇ ਉੱਥੋਂ ਵਿਆਹ ਕੇ ਲੈ ਕੇ ਆਇਆ ਸੀ। ਮਾਤਾ ਜੀ ਦੇ ਆਪਦੇ ਕੋਈ ਬੱਚਾ ਨਹੀਂ ਹੋਇਆ। ਦਸ ਸਾਲਾਂ ਤੋਂ ਮਾਤਾ ਸੁਮਨ ਥੋੜੀ ਮੈਂਟਲੀ ਅਪਸੈੱਟ ਹੋ ਗਈ ਸੀਗੀ ਤੇ ਇਹਦੀ ਦਵਾਈ ਬੂਟੀ, ਇਹਦਾ ਇਲਾਜ, ਇਹਦੀ ਸੇਵਾ ਸੰਭਾਲ ਕਰ ਰਿਹਾ।
ਬੁਰਾ ਹਾਲ ਹੈ ਉਦੋਂ ਤੇ ਕੱਪੜੇ ਲਾ ਲਾਈ ਜਾਂਦੇ, ਕੱਪੜੇ ਨਹੀਂ ਪਾਉਂਦੇ, ਬਹੁਤ ਬੁਰਾ ਹਾਲ।
ਕੱਪੜੇ ਵੀ ਸੋਝੀ ਨਹੀਂ ਸੀ ਪਾਉਣ ਦੀ, ਲਾਹੀ ਜਾਂਦੀ ਸੀ, ਪਾਉਂਦੇ ਸੀ ਫੇਰ ਲਾਹ ਦਿੰਦੀ ਸੀ ਮਾਤਾ। ਤੇ ਹੁਣ ਬਾਪੂ ਜੀ ਦੀ ਛੁੱਟੀ ਮਿਲ ਗਈ ਹੈ ਮਾਤਾ ਜੀ ਨੂੰ, ਘਰੇ ਚੱਲੇ ਨੇ। ਅੱਗੇ ਸੱਚੇ ਪਾਤਸ਼ਾਹ waheguru ਕਿਰਪਾ ਕਰਨ, ਤੰਦਰੁਸਤੀ ਬਖਸ਼ਣ ਸਾਡੀ ਇਸ ਮਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
waheguru
ਬਾਪੂ ਬਜ਼ੁਰਗ ਤੇ ਬੇਬੇ ਸਾਡੇ ਕੋਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਛੇਹਰਟੇ ਤੋਂ ਆਏ ਸੀਗੇ। ਬਾਪੂ ਜੀ, ਤੁਹਾਡਾ ਨਾਮ ਕੀ ਆ?
ਬਲਵਿੰਦਰ ਸਿੰਘ।
ਬੇਬੇ ਦਾ ਨਾਮ ਕੀ ਆ?
ਸੁਮਨ ਕੌਰ।
ਸੁਮਨ ਕੌਰ। ਬਾਪੂ ਬਲਵਿੰਦਰ ਸਿੰਘ ਨੇ ਅੱਜ ਤੋਂ ਪੱਚੀ ਸਾਲ ਪਹਿਲਾਂ ਮਾਤਾ ਨਾਲ ਵਿਆਹ ਕਰਾਇਆ ਸੀ, ਮਹਾਰਾਸ਼ਟਰ ਤੋਂ ਲੈ ਕੇ ਆਇਆ ਸੀ ਬਾਪੂ ਵਿਆਹ ਕੇ, ਕਿਉਂਕਿ ਬਾਪੂ ਦੀ ਜਿਹੜੀ ਪਹਿਲੀ ਧਰਮ ਪਤਨੀ ਸੀਗੀ ਉਹਦੀ ਮੌਤ ਹੋ ਗਈ ਸੀ ਪੀਲੀਏ ਦੇ ਨਾਲ, ਤੇ ਦੋ ਬੇਟੀਆਂ ਸੀ ਛੋਟੀਆਂ ਛੋਟੀਆਂ ਉਦੋਂ। ਤੇ ਬਾਪੂ ਦੇ ਨਾਲ ਆ ਕੇ ਸੁਮਨ ਕੌਰ ਨੇ, ਮਾਤਾ ਨੇ ਬਹੁਤ ਪਰਿਵਾਰ 'ਚ ਕੰਮ ਕੀਤਾ, ਪਰਿਵਾਰ ਨੂੰ ਪਾਲਿਆ, ਬੱਚੀਆਂ ਨੂੰ ਪਾਲਿਆ, ਪੜ੍ਹਾਇਆ, ਵਿਆਹੀਆਂ। ਅੱਜ ਉਹ ਆਪਦੇ ਘਰੇ ਰੰਗੀ ਵਸਦੀਆਂ ਵਾ। ਤੇ ਬਾਪੂ ਪਿਛਲੇ ਦਸ ਸਾਲਾਂ ਤੋਂ ਮਾਤਾ ਸੁਮਨ ਥੋੜੀ ਮੈਂਟਲੀ ਅਪਸੈੱਟ ਹੋ ਗਈ ਸੀਗੀ ਤੇ ਇਹਦੀ ਦਵਾਈ ਬੂਟੀ, ਇਹਦਾ ਇਲਾਜ, ਇਹਦੀ ਸੇਵਾ ਸੰਭਾਲ ਕਰ ਰਿਹਾ। ਹੁਣ ਮਾਤਾ ਸੁਮਨ ਕਾਫੀ ਜ਼ਿਆਦਾ ਅਪਸੈੱਟ ਸੀਗੀ ਜਦੋਂ ਲੈ ਕੇ ਆਏ ਸੀ ਬਾਪੂ ਜੀ। ਬਾਪੂ ਜੀ, ਉਦੋਂ ਕੀ ਹਾਲ ਸੀ ਜਦੋਂ ਲੈ ਕੇ ਆਏ ਸੀ ਇਹਨੂੰ?
ਉਦੋਂ ਠੀਕ ਸੀ, ਉਦੋਂ ਕੰਮ ਗੁਰਦਾ ਉੱਥੇ ਰਾਜਸਥਾਨ 'ਚ ਗੁਰਦੁਆਰੇ ਉਦੋਂ ਤੇ ਬਹੁਤ ਬੁਰਾ ਹਾਲ ਸੀ।
ਨਹੀਂ ਨਹੀਂ, ਜਦੋਂ ਇੱਥੇ ਲੈ ਕੇ ਆਏ ਜਦੋਂ ਸਾਡੇ ਕੋਲੇ,
ਉਦੋਂ ਤੇ ਕੱਪੜੇ ਲਾ ਲਾਈ ਜਾਂਦੇ, ਕੱਪੜੇ ਨਹੀਂ ਪਾਉਂਦੇ, ਬਹੁਤ ਬੁਰਾ ਹਾਲ ਹੈ।
ਕੱਪੜੇ ਵੀ ਸੋਝੀ ਨਹੀਂ ਸੀ ਪਾਉਣ ਦੀ, ਲਾਹੀ ਜਾਂਦੀ ਸੀ, ਪਾਉਂਦੇ ਸੀ ਫੇਰ ਲਾਹ ਦਿੰਦੀ ਸੀ ਮਾਤਾ।
ਹੂੰ।
ਔਰ ਇੱਥੇ ਆ ਕੇ ਫਿਰ ਟ੍ਰੀਟਮੈਂਟ ਸ਼ੁਰੂ ਹੋਇਆ, ਨਾਲ ਅਸੀਂ ਇੱਥੇ ਟੈਸਟ ਕਰਾਏ, ਪਤਾ ਲੱਗਿਆ ਮਾਤਾ ਦੇ ਬਾਥਰੂਮ ਵਾਲੀ ਜਗ੍ਹਾ ਦੇ ਉੱਤੇ ਕੈਂਸਰ ਦੀ ਸ਼ਿਕਾਇਤ ਆ। ਤੇ ਹੁਣ ਅਸੀਂ ਸਾਰੇ ਇੱਥੇ ਟੈਸਟ ਕਰਾਏ। ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਆਇਆ ਨੂੰ ਤੁਹਾਨੂੰ?
ਇੱਥੇ ਅਸੀਂ ਚੌਦਾਂ ਤਰੀਕ ਨੂੰ ਆਏ ਹਾਂ ਜੀ।
ਕਿਹੜੀ ਚੌਦਾਂ ਤਾਂ ਹਰੇਕ
ਆਹ ਜਿਹੜੀ ਪਿੱਛੇ ਪਿੱਛੇ ਲੰਘ ਕੇ ਗਏ ਚੌਦਾਂ ਮਹੀਨੇ ਤੋਂ ਘੱਟ ਆ, ਚਾਰ ਪੰਜ ਦਿਨ।
ਮਹੀਨਾ ਹੋ ਗਿਆ, ਮਤਲਬ ਚਾਰ ਪੰਜ ਦਿਨ ਘੱਟ ਆ।
ਹਾਂਜੀ।
ਤੇ ਹੁਣ ਬਾਪੂ ਜੀ ਦੀ ਛੁੱਟੀ ਮਿਲ ਗਈ ਹੈ ਮਾਤਾ ਜੀ ਨੂੰ, ਘਰੇ ਚੱਲੇ ਨੇ। ਅੱਗੇ ਸੱਚੇ ਪਾਤਸ਼ਾਹ waheguru ਕਿਰਪਾ ਕਰਨ, ਤੰਦਰੁਸਤੀ ਬਖਸ਼ਣ ਸਾਡੀ ਇਸ ਮਾਂ ਨੂੰ, ਕਿਉਂਕਿ ਮੈਨੂੰ ਬਹੁਤ ਬਾਪੂ ਜੀ ਦੀ ਇਹ ਗੱਲ ਚੰਗੀ ਲੱਗੀ। ਸਾਡੇ ਕੋਲੇ ਕਰੀਬ ਚਾਰ ਪੰਜ ਐਸੀਆਂ ਮਾਵਾਂ ਬੈਠੀਆਂ ਅੰਦਰ ਬਜ਼ੁਰਗ, ਜਿਨ੍ਹਾਂ ਨੂੰ ਸਾਡੇ ਉਸ ਟਾਈਮ ਬਜ਼ੁਰਗਾਂ ਨੇ ਵਿਆਹ ਕੇ ਲਿਆਂਦਾ, ਕਿਸੇ ਨੂੰ ਅਸਾਮ ਤੋਂ, ਬੰਗਾਲ ਤੋਂ, ਬਿਹਾਰ ਤੋਂ, ਮੱਧ ਪ੍ਰਦੇਸ਼ ਤੋਂ, ਮਹਾਰਾਸ਼ਟਰ ਤੋਂ। ਤਾਂ ਫਿਰ ਜਦੋਂ ਬੁਢਾਪੇ ਦੇ ਵਿੱਚ ਉਹਨਾਂ ਦੀ ਹਾਲਤ ਬਹੁਤ ਵਿਚਾਰੀਆਂ ਦੀ ਬੁਰੀ ਹੁੰਦੀ ਆ, ਕਿਉਂਕਿ ਦਰਾਣੀ ਜਠਾਣੀ ਜਾਂ ਕੋਈ ਹੋਰ ਸਾਂਭਦਾ ਨਹੀਂ, ਧਿਆਨ ਨਹੀਂ ਦਿੰਦਾ, ਰਿਸ਼ਤੇ ਨਾਤੇ ਫਿਰ ਸਾਰੇ ਤੁਹਾਨੂੰ ਪਤਾ ਹੀ ਆ, ਪਰਦੇਸਣਾ ਵਾ, ਇਹਨਾਂ ਨੂੰ ਕੌਣ, ਇਹਨਾਂ ਨੂੰ ਗਲਤ ਤਰੀਕੇ ਨਾਲ ਬੋਲਦੇ ਨੇ ਲੋਕ। ਪਰ ਇੱਥੇ ਬਾਪੂ ਦੀ ਸਿਫਤ ਆ ਬਲਵਿੰਦਰ ਸਿੰਘ ਦੀ ਵੀ ਜਿਹੜਾ ਆਪਣੀ ਧਰਮ ਪਤਨੀ ਦੀ ਸੇਵਾ ਕਰ ਰਿਹਾ।
ਇੱਕ ਬਚਨ, ਇੱਕ ਵਾਅਦਾ ਕਰਕੇ ਉੱਥੋਂ ਵਿਆਹ ਕੇ ਲੈ ਕੇ ਆਇਆ ਸੀ। ਮਾਤਾ ਜੀ ਦੇ ਆਪਦੇ ਕੋਈ ਬੱਚਾ ਨਹੀਂ ਹੋਇਆ। ਦੋ ਬੇਟੀਆਂ ਸੀ ਜਿਹੜੀਆਂ ਪਹਿਲਾਂ, ਉਹ ਇਹਨੇ ਉਹਨਾਂ ਦੀ ਸੇਵਾ ਸੰਭਾਲ ਕੀਤੀ ਆ ਕੇ।
ਹਾਂਜੀ। ਹਾਂ, ਸੇਵਾ ਸੰਭਾਲ ਕੀਤੀ ਫੁੱਲ ਜੀ।
ਠੀਕ ਆ ਸੁਮਨ ਮਾਤਾ।
ਹਾਂ।
शादी भी करके।
ਹਾਂ, ਸ਼ਾਦੀ ਸ਼ਾਦੀ ਵੀ ਕੀਤੀ ਇਹਨੇ ਆਪਦੇ ਹੱਥੀਂ।
ਸ਼ਾਦੀ ਵੀ ਕਰਦੀ ਉਨਕਾ? ਠੀਕ। ਉਹ ਤੇਰੇ ਕੋ ਮੰਮੀ ਬੋਲਤੇ ਹੈ?
ਹਾਂ, ਮਿਲਦੀਆਂ ਵਰਤਦੀਆਂ ਵਾ।
हाँ, मम्मी बोलते।
ਵਰਤਦੀਆਂ ਕੁੜੀਆਂ।
ਹਾਂਜੀ ਹਾਂਜੀ, ਮਿਲਦੀਆਂ ਵਰਤਦੀਆਂ, ਆਉਂਦੀਆਂ ਜਾਂਦੀਆਂ ਵਾ।
मिलने को आते।
ਹੁਣ ਘੜੀ ਘੜੀ ਉਹਨਾਂ ਦੇ ਫੋਨ ਆਉਂਦੇ ਰਹਿੰਦੇ ਪਏ, ਕੀ ਹਾਲ ਆ ਉਹ ਜੇ।
ਕੁਛ ਕੀ ਹਾਲ ਆ, ਕਿਵੇਂ ਆ ਮੇਰੀ ਬੇਬੇ ਹੈ?
ਹਾਂ ਹਾਂ ਹੂੰ ਹਾਂ।
ਕੋਈ ਗੱਲ ਨਹੀਂ ਮਾਂ, ਠੀਕ ਹੋ ਜਾਣਾ ਸਭ, ਠੀਕ ਹੈ, ਠੀਕ ਹੋ ਜਾਣਾ।
ਹੂੰ।
ਅਰਦਾਸ ਕਰਿਓ ਜੀ ਸਾਰੇ ਇਸ ਬਜ਼ੁਰਗ ਜੋੜੇ ਵਾਸਤੇ, ਮਾਤਾ ਸੁਮਨ ਕੌਰ ਵਾਸਤੇ। waheguru ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। waheguru ਜੀ ਕਾ ਖਾਲਸਾ, waheguru ਜੀ।